ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਦੋਸਤ ਸੁਖਵਿੰਦਰ ਸਿੰਘ ਅਟਵਾਲ ਤੇ ਤੁਸੀਂ ਦੇਖ ਰਹੇ ਹੋ AB Punjab TV. ਅੱਜ ਪਹੁੰਚੇ ਹਾਂ Malerkotla ਦੀ ਬੱਕਰਾ ਮੰਡੀ ਦੇ ਵਿੱਚ, ਕਿਉਂਕਿ ਈਦ ਦਾ ਤਿਉਹਾਰ ਆ ਜਿਹੜਾ, ਜਿਹਨੂੰ ਬਕਰੀਦ ਵੀ ਕਿਹਾ ਜਾਂਦਾ, ਉਹ ਬਹੁਤ ਨੇੜੇ ਆ। ਸੋ ਅੱਜ ਜਿਹੜਾ ਜੁਮੇ ਦੀ ਨਮਾਜ਼ ਅਦਾ ਕਰਨ ਤੋਂ ਬਾਅਦ Muslim ਵੀਰ ਕੁਰਬਾਨੀ ਦੇ ਲਈ ਬੱਕਰੇ ਖਰੀਦਣ ਦੇ ਲਈ ਆਏ ਨੇ। ਮੰਡੀ ਦੇ ਸੀਨ ਵੀ ਤੁਹਾਨੂੰ ਦਿਖਾਵਾਂਗੇ। ਬੜੀ ਖਚਾ ਖੱਚ ਭਰੀ ਹੋਈ ਜਿਹੜੀ Malerkotla ਦੀ ਮੰਡੀ ਆ, ਤੇ ਜਿੱਥੋਂ ਆਪਣੇ ਯੂਪੀ, ਰਾਜਸਥਾਨ, ਹਰਿਆਣਾ ਤੋਂ ਇਲਾਵਾ ਕਈ ਸਟੇਟਾਂ ਤੋਂ ਜਿਹੜਾ ਹੈਗਾ ਇੱਥੇ ਬੱਕਰੀ ਪਾਲਕ ਨੇ, ਜਿਹੜੇ ਵਪਾਰੀ ਨੇ, ਉਹ ਬੱਕਰੀਆਂ ਲੈ ਕੇ ਆਉਂਦੇ ਨੇ, ਆਪਣੇ ਬੱਕਰੇ ਲੈ ਕੇ ਆਉਂਦੇ ਨੇ। ਖਾਸ ਤੌਰ ਤੇ ਇੱਥੇ ਬੱਕਰੇ ਲੈ ਕੇ ਆਏ ਜਾਂਦੇ ਨੇ ਤੇ ਜਿਨ੍ਹਾਂ ਦੀ ਕੁਰਬਾਨੀ ਦਿੱਤੀ ਜਾਂਦੀ ਆ। ਸੋ ਗੱਲਬਾਤ ਕਰਦੇ ਆ ਮੇਰੇ ਨਾਲ ਵੀਰ ਨੇ ਕਿ ਇਹ ਕਿੱਥੋਂ ਆਏ ਨੇ ਔਰ ਕਿੰਨੇ ਬੱਕਰੇ ਲੈ ਕੇ ਆਏ ਨੇ।
ਸਤਿ ਸ਼੍ਰੀ ਅਕਾਲ ਜੀ ਬਾਈ।
ਭਰਾ ਜੀ ਸਤਿ ਸ਼੍ਰੀ ਅਕਾਲ, ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਆ।
ਠੀਕ ਹੈ ਸਰ।
ਕੀ ਨਾਮ ਆ ਤੁਹਾਡਾ,
ਮੇਰਾ ਨਾਮ ਬਾਈ ਨਿਰਮਲ ਸਿੰਘ, ਅਮਰਗੜ੍ਹ ਤੋਂ ਜੀ।
ਕਿੱਥੋਂ ਆਏ ਹੋ ਤੇ ਉਰੇ ਪਹਿਲੀ ਵਾਰ ਆਏ ਹੋ ਜਾਂ ਪਹਿਲਾਂ ਵੀ ਆਉਂਦੇ ਰਹੇ ਹੋ ਬੱਕਰੇ?
ਪਹਿਲਾਂ ਵੀ ਆਉਣਾ ਬਾਈ ਜੀ।
ਕਿੰਨੇ ਪਸ਼ੂ ਲੈ ਕੇ ਆਏ ਹੋ ਤੁਸੀਂ?
ਤੁਹਾਨੂੰ ਬਾਈ ਪੱਚੀ ਤੀਹ ਕੁ ਪਸ਼ੂ ਲੈ ਕੇ ਆਏ ਜੀ।
ਠੀਕ ਹੈ, ਸ਼ੌਂਕ ਦੇ ਤੌਰ ਤੇ ਤੁਸੀਂ ਇਹਨਾਂ ਨੂੰ ਪਾਲਦੇ ਹੋ ਜਾਂ ਤੁਹਾਡਾ ਕਿਸ ਤਰ੍ਹਾਂ ਦਾ ਹੈਗਾ ਬਿਜ਼ਨਸ?
ਹਾਂਜੀ ਹਾਂਜੀ ਹਾਂਜੀ। ਇਹ ਸ਼ੌਂਕ ਤੌਰ ਤੇ ਪਾਲਦੇ ਆ ਜੀ, ਵੀ ਬਸ ਸ਼ੌਂਕ ਪੂਰਾ ਹੋ ਜਾਂਦਾ, ਨਾਲੇ ਮਾੜਾ ਮੋਟਾ ਘਰ ਬਾਰ ਚ।
ਬਿਜ਼ਨਸ ਦਾ ਬਿਜ਼ਨਸ ਆ ਜਿਹੜਾ, ਨਾਲੇ ਪੁੰਨ ਨਾਲੇ ਫਲੀਆਂ ਜਿਵੇਂ ਆਪਾਂ ਕਹਿੰਦੇ ਆ, ਹਨਾ?
ਹਾਂਜੀ ਹਾਂਜੀ, ਸ਼ੌਂਕ ਦਾ ਸ਼ੌਂਕ ਜੀ। ਹਾਂਜੀ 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 ਹਾਂਜੀ।
ਤੇ ਕਿਵੇਂ ਗਾਹਕ ਜਿਹੜਾ ਹੈਗਾ ਤੁਹਾਨੂੰ ਲੱਗਿਆ, ਕਿੰਨੇ ਕੁ ਗਾਹਕ ਆ ਰਹੇ ਨੇ, ਕਿੰਨੇ ਕੁ ਪਸ਼ੂ ਤੁਹਾਡੇ ਵਿਕ ਗਏ?
ਗਾਹਕ ਦਾ ਤਾਂ ਮੰਦਾ ਹੀ ਹੈ ਬਾਈ ਜੀ।
ਅੱਛਾ,
ਹਾਂਜੀ, ਕਿਉਂ ਮਿਹਨਤ ਪੈਂਦੀ ਨਹੀਂ ਪੱਲੇ, ਕਸਟਮਰ ਬਹੁਤ ਜ਼ਿਆਦਾ ਘੱਟ ਹੈ।
ਠੀਕ ਹੈ। ਹੂੰ, ਜਾਣੀ ਜਿੰਨਾ ਖਰਚਾ ਆਉਂਦਾ ਜਾਂ ਜਿੰਨਾ ਉਹਦੇ ਤੇ ਖਰਚਾ ਤੁਹਾਡਾ ਕਰਿਆ ਹੁੰਦਾ, ਉਹਨੇ ਪੈਸਿਆਂ ਦਾ ਜਿਹੜਾ ਉਹ ਮੁੱਲ ਨਹੀਂ ਮਿਲਦਾ।
ਹਾਂਜੀ, ਕਸਟਮਰ ਹੈ ਨਹੀਂ। ਹਾਂਜੀ, ਨਹੀਂ ਮਿਲਦਾ ਜੀ।
ਅੱਛਾ, ਹੁਣ ਤੱਕ ਕਿੰਨੇ ਪਸ਼ੂ ਵਿਕੇ ਨੇ ਤੁਹਾਡੇ?
ਹਾਂਜੀ, ਹੁਣ ਤਾਂ ਤਿੰਨ ਸੇਲ ਹੋਏ ਨੇ ਜਾਨਵਰ ਹਜੇ।
ਜਾਣੀ ਉਹਨਾਂ ਦਾ ਰੇਟ ਆ ਜਿਹੜਾ ਉਹ ਤੁਹਾਡੀ ਮਰਜ਼ੀ ਮੁਤਾਬਕ ਨਹੀਂ ਲੱਗਿਆ।
ਹਾਂ ਨਾ।
ਅੱਛਾ,
ਹਾਂਜੀ, ਕਿਉਂ ਫਿਰ ਉਹ ਗਰਮੀ ਬਾਹਲੀ ਤੀ, ਦੇਣੇ ਪੈ ਗਏ ਜਾਨਵਰ, ਭਾਰੀ ਤੀ ਉਹ, ਉਹਦੇ ਕਰਕੇ। ਹਾਂਜੀ,
ਹਾਂ, ਤੇ ਕੀ ਕਾਰਨ ਸਮਝਦੇ ਹੋ ਕਿ ਰੇਟ ਨਹੀਂ ਲੱਗਦਾ? ਹੋਰਾਂ ਸਟੇਟਾਂ ਤੋਂ ਲੋਕ ਜਾਂ ਵਪਾਰੀ ਵੱਧ ਆਉਣ ਦਾ ਕਾਰਨ ਵੀ ਆ ਜਾਂ ਕੀ ਆ?
ਨਹੀਂ ਦੇਖੋ, ਜੋ ਕਿਸਮਤ ਦਾ, ਵਪਾਰੀਆਂ ਦਾ ਕੋਈ ਮਾਇਨੇ ਨਹੀਂ ਰੱਖਦਾ।
ਹੂੰ ਹੂੰ
ਜਾਨਵਰ ਹੈ ਪਲ ਗਿਆ ਬਹੁਤ, ਪੈਸਾ ਲੋਕਾਂ ਕੋਲ ਘੱਟ ਹੈ, ਬਿਜ਼ਨਸ ਅਗਲਾ ਕਹਿੰਦਾ ਮੈਂ ਹਰ ਇੱਕ ਹੀ ਇਹ ਬੰਦਾ ਕਰ ਲਵਾਂ।
ਹੂੰ
ਚਾਰ ਜਾਨਵਰ ਲੈ ਕੇ ਅਗਲਾ ਕਹਿੰਦਾ ਮੈਂ ਵਪਾਰੀ ਬਣ ਗਿਆ।
ਇੱਕ ਗੱਲ ਕੱਲ ਇੱਥੇ ਸੁਣਿਆ ਕਿ ਸਾਢੇ ਚਾਰ ਲੱਖ ਰੁਪਏ ਦਾ ਬੱਕਰਾ ਵੀ ਵਿਕਿਆ।
ਨਾ ਨਾ ਬਾਈ ਨਾ, ਕੋਈ ਬੱਕਰਾ ਸੇਲ ਨਹੀਂ ਹੋਇਆ ਸਾਡਾ।
ਅੱਛਾ ਜੀ,
ਇੰਨੀ ਬੜੀ ਕਿਹੜੀ ਹਸਤੀ ਤੋਂ ਇੰਨਾ ਪੈਸਾ ਲਾ ਦੂਗਾ ਬਾਈ।
ਠੀਕ ਹੈ।
ਪ੍ਰੋਬਲਮ ਤਾਂ ਇਹ ਹੈ ਨਾ।
ਜਾਣੀ ਵੱਧ ਤੋਂ ਵੱਧ ਕਈ ਵਾਰ ਦੋ ਢਾਈ ਲੱਖ ਰੁਪਏ ਦੇ ਬੱਕਰੇ ਵਿਕਦੇ ਨੇ ਇੱਥੇ?
ਨਾ ਨਾ ਬਾਈ, ਵੱਧ ਤੋਂ ਵੱਧ ਮਸਾਂ ਪੰਜਾਹ ਸੱਠ ਸੱਤਰ ਬਸ ਲਾਸਟ।
ਅੱਛਾ,
ਹਾਂਜੀ ਹਾਂ, ਕਹਿਣ ਦਾ ਜੋ ਮਰਜ਼ੀ ਕਹੀ ਜਾਏ ਲੋਕ, ਮੇਰਾ ਲੱਖ ਦਾ ਵਿਕ ਗਿਆ, ਦੋ ਲੱਖ ਦਾ ਵਿਕ ਗਿਆ। ਐਂ ਆਪਾਂ ਕਹਿੰਦੇ ਵੀਡੀਓ ਤੇ ਮੇਰਾ ਪੰਜ ਲੱਖ ਦਾ ਵਿਕ ਗਿਆ, ਉਹ ਕਿਹੜਾ ਕੋਈ ਫਾਇਦਾ ਕੱਚੀ ਗੱਲ ਦਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਜਦ ਕਿ ਮੈਂ ਦੇਖ ਰਿਹਾ ਤੁਹਾਡੇ ਪਸ਼ੂ ਬਹੁਤ ਵਧੀਆ ਨੇ ਤੇ ਵਧੀਆ ਤੁਸੀਂ ਰੂਹ ਦੇ ਨਾਲ ਪਾਲੇ ਹੋਏ ਨੇ, ਪਰ ਹੂੰ ਸੋ ਬਾਈ ਹੁਣਾਂ ਦਾ ਕਹਿਣਾ ਕਿ ਜਿਹੜਾ ਸੇਵਾ ਬਹੁਤ ਜ਼ਿਆਦਾ ਕਰਨੀ ਪੈਂਦੀ ਆ, ਖਰਚਾ ਬਹੁਤ ਜ਼ਿਆਦਾ ਆਉਂਦਾ, ਪਰ ਜਿੰਨਾ ਉਹਨਾਂ ਤੇ ਖਰਚਾ ਆਇਆ ਹੁੰਦਾ ਉਹਨਾਂ ਉਹਨਾਂ ਨੂੰ ਇੱਥੇ ਰੇਟ ਨਹੀਂ ਮਿਲ ਰਿਹਾ।
ਹਾਂਜੀ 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 ਹਾਂਜੀ, ਸੇਵਾ ਬਹੁਤ ਜ਼ਿਆਦਾ ਕਰਨੀ ਪੈਂਦੀ ਹੈ। ਹਾਂਜੀ ਹਾਂਜੀ
ਉਹਦਾ ਕਾਰਨ ਕੋਈ ਵੀ ਹੋ ਸਕਦਾ, ਚਾਹੇ ਬਾਹਰਲੀਆਂ ਸਟੇਟਾਂ ਤੋਂ ਵਪਾਰੀ ਲਾ ਲਓ ਜਾਂ ਗਰਮੀ ਕਰਕੇ ਲਾ ਲਓ ਜਾਂ ਕੋਈ ਵੀ ਕਾਰਨ ਹੋ ਸਕਦਾ, ਪਰ ਵਪਾਰੀਆਂ ਦਾ, ਇਹ ਮੇਰੇ ਵੀਰ ਜਿਹੜੇ ਆਏ ਨੇ ਅਮਰਗੜ੍ਹ ਤੋਂ, ਇਹਨਾਂ ਦਾ ਕਹਿਣਾ ਕਿ ਜਿਹੜਾ ਜਿੰਨੇ ਉਹਦੇ ਤੇ ਖਰਚਾ ਆਇਆ, ਜਿੰਨਾ ਉਹਨਾਂ ਤੇ ਮਿਹਨਤ ਆਈ ਆ, ਉਹਨਾਂ ਅਜੇ ਉਹਨਾਂ ਨੂੰ ਮੁੱਲ ਨਹੀਂ ਮਿਲ ਰਿਹਾ।
ਹਾਂਜੀ।
ਸੋ ਹੋਰ ਵੀ ਆਪਾਂ ਗੱਲਬਾਤ ਕਰਦੇ ਹਾਂ ਮੰਡੀ ਦੇ ਵਿੱਚ ਜਾ ਕੇ, ਹੋਰਨਾਂ ਵਪਾਰੀਆਂ ਦੇ ਵੀ ਤੁਹਾਨੂੰ ਰੂਬਰੂ ਕਰਾਵਾਂਗੇ। ਹਾਂਜੀ ਭਾਈ ਸਾਹਿਬ, ਕੀ ਨਾਮ ਹੈ ਜੀ ਆਪਣਾ, ਕਿੱਥੋਂ ਆਏ ਹੋ?
ਭਰਪੂਰ ਸਿੰਘ ਜੀ। ਭਵਾਨੀਗੜ੍ਹ ਕੋਲੇ ਹਰਦਿੱਤਪੁਰਾ ਪਿੰਡ ਹੈ ਜੀ।
ਅੱਛਾ, ਤੇ ਇੱਕ ਨਵੀਂ ਵੈਰਾਈਟੀ ਦੇਖੀ ਆ ਪੂਰੀ ਮੰਡੀ ਦੇ ਵਿੱਚ ਅਸੀਂ, ਇਹ ਬੜੇ ਛੋਟੇ ਛੋਟੇ ਕੱਦ ਨੇ ਇਹਨਾਂ ਦੇ, ਕਿਹੜੀ ਨਸਲ ਆ ਇਹ?
ਹਾਂਜੀ। ਹਾਂਜੀ, ਥਾਈਲੈਂਡ ਦੀ ਹੈ ਜੀ।
ਅੱਛਾ
ਪੈਗਮੀ ਗੋਟ। ਹਾਂਜੀ।
ਅੱਛਾ, ਤੇ ਤੁਸੀਂ ਪਹਿਲੀ ਵਾਰ ਆਏ ਹੋ ਮੰਡੀ ਤੇ ਜਾਂ ਪਹਿਲਾਂ ਵੀ?
ਨਹੀਂ, ਪਹਿਲੀ ਵਾਰੀ ਜੀ।
ਅੱਛਾ, ਤੇ ਇਹਦਾ ਆਏ ਨੇ ਗਾਹਕ ਕੁਝ ਦੇਖਣ ਦੇ ਲਈ ਇਹਨਾਂ ਨੂੰ ਜਾਂ?
ਹਾਂਜੀ ਹਾਂ। ਦੇਖਣ ਆਏ ਨੇ ਜੀ, ਕਈ ਆਏ ਨੇ।
ਅੱਛਾ,
ਅਸੀਂ ਆਪਣੇ ਫਾਰਮ ਤੇ ਰੱਖੀਆਂ ਹੋਈਆਂ ਨੇ, ਕਾਫੀ ਨੇ ਸਾਡੇ ਕੋਲੇ, ਪੱਚੀ ਤੀਹ ਨੇ ਜੀ ਆਹ।
ਠੀਕ ਹੈ, ਠੀਕ ਹੈ।
ਹਾਂਜੀ, ਬਸ ਸ਼ੌਕ, ਅਸੀਂ ਸ਼ੌਕ ਵਾਸਤੇ ਰੱਖੀਆਂ ਸੀ, ਤਿੰਨ ਚਾਰ ਲਿਆਂਦੀਆਂ ਸੀ, ਪਰ ਵੱਧ ਗਈਆਂ ਫਿਰ ਇਹ ਤੋਂ ਬਾਅਦ।
ਇਹ ਆਪਣਾ ਬੱਕਰੀਆਂ ਦਾ ਫਾਰਮ ਆ ਤੁਹਾਡਾ ਉੱਥੇ ਹੈ ਜੀ? ਓਕੇ, ਸਿਰਫ ਇਹੀ ਨਸਲ ਆ ਜਾਂ ਹੋਰ ਵੀ ਨਸਲ ਨੇ?
ਵੇਚ ਨਹੀਂ, ਆਹੀ ਹੈ ਜੀ।
ਠੀਕ ਹੈ। ਕੀ ਮੰਗਦੇ ਹੋ ਹੁਣ ਤੁਸੀਂ ਇਹਨਾਂ ਦਾ?
ਜੀ ਹਾਂ। ਇਹਨਾਂ ਦਾ ਅਸੀਂ ਦਸ ਦਸ ਹਜ਼ਾਰ ਜੀ।
ਅੱਛਾ, ਤੇ ਇਹਦਾ ਜਿਹੜਾ ਹੈਗਾ ਸੂਣ ਦਾ ਟਾਈਮ ਜਾਂ ਹੋਰ, ਉਹ ਉਹੀ ਸੇਮ ਬੱਕਰੀ ਵਾਲਾ?
ਹਾਂਜੀ। ਸੇਮ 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 ਜੀ, ਉਹੀ ਜੀ।
ਦੁੱਧ ਨੂੰ ਕਿਵੇਂ ਆ ਜਾਂ ਕਿਵੇਂ ਰੱਖਦੇ ਨੇ ਲੋਕ ਇਹਨੂੰ?
ਦੁੱਧ ਨੂੰ ਅਸੀਂ ਸਿਰਫ ਇਹਦੇ ਬੱਚਿਆਂ ਵਾਸਤੇ ਹੀ ਹੈ ਜੀ, ਤੇ ਜਿੰਨਾ ਕੁ ਬੱਚੇ ਪੀ ਲੈਣ, ਬਾਕੀ ਉਂਝ ਨਹੀਂ ਚੋਈਦਾ ਜੀ।
ਠੀਕ ਹੈ। ਕਿੰਨੇ ਬੱਚੇ ਦਿੰਦੀ ਹੈ ਇੱਕ ਬੱਕਰੀ ਜੀ?
ਦੋ, ਤਿੰਨ, ਚਾਰ, ਪੰਜ ਤੱਕ ਵੀ ਦੇ ਦਾਂ, ਸਾਡੇ ਕੋਲ ਪੰਜ ਤੱਕ ਵੀ ਦਿੱਤੇ ਨੇ ਜੀ। ਹਾਂਜੀ।
ਅੱਛਾ, ਕਿੱਥੋਂ ਸ਼ੌਂਕ ਪਿਆ ਇਹ ਵਿਲੱਖਣ ਤਰ੍ਹਾਂ ਦੀਆਂ ਬੱਕਰੀਆਂ ਪਾਲਣ ਦਾ ਤੁਹਾਨੂੰ?
ਉਹ ਕਿਸੇ ਕੋਲੇ ਸੀ ਜੀ, ਅਸੀਂ ਲਿਆਂਦੀਆਂ, ਉਹ ਤੋਂ ਬਾਅਦ ਠੀਕ ਚੱਲੀ ਗਈਆਂ।
ਹਾਂ, ਠੀਕ ਹੈ, ਠੀਕ ਹੈ।
ਸਾਡਾ ਨਾਲ ਪੋਲਟਰੀ ਦਾ ਜੀ, ਉਹਦੇ 'ਚ ਠੀਕ ਰਹੀ ਰਹਿ ਗਈਆਂ ਆਹ ਜੀ।
ਕੋਈ ਇਹਨਾਂ ਨੂੰ ਬਿਮਾਰੀ ਵਗੈਰਾ ਦਾ ਬੱਕਰੀਆਂ?
ਕੋਈ ਵੀ ਕੁਛ ਵੀ ਨਹੀਂ ਹੈਗੀ ਜੀ।
ਅੱਛਾ,
ਇੱਕ ਇੱਕ ਲੂਜ ਮੋਸ਼ਨ ਦੀ ਜ਼ਿਆਦਾ ਆ, ਜਦੋਂ ਜ਼ਿਆਦਾ ਖਾ ਖੂ ਲੈਣ ਉਹਦੇ, ਨਹੀਂ ਤਾਂ ਨਹੀਂ ਕੋਈ।
ਠੀਕ ਆ। ਖੁਰਾਕ ਕੀ ਪਾਉਂਦੇ ਹੋ, ਆਮ ਬੱਕਰੀਆਂ ਵਾਲੀ ਆ ਜਾਂ ਕੋਈ ਐਕਸਟਰਾ ਪਾਉਂਦੇ ਹੋ?
ਨਹੀਂ, ਆਮ ਬੱਕਰੀ ਵਾਲੇ ਜੀ, ਤੂੜੀ ਦੀ ਉਹ ਸੰਨੀ ਸੁੰਨੀ ਕਰਕੇ ਜੀ।
ਠੀਕ ਹੈ।
ਤੇ ਬਾਕੀ ਨੀਰਾ ਨੂਰਾ ਜਿਹੜਾ ਵੀ ਹੈਗਾ ਆਪਣਾ।
ਇਹ ਨਾਲ ਤੁਹਾਡੇ ਬੇਟਾ ਹੈ ਤੁਹਾਡਾ ਕੌਣ ਹੈ?
ਨਹੀਂ, ਮੇਰੇ ਸਾਡੇ ਨਾਲ ਨਹੀਂ ਜੀ ਆ।
ਅੱਛਾ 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 ਅੱਛਾ।
ਹਾਂਜੀ ਹਾਂਜੀ ਹਾਂਜੀ।
ਚਲੋ, ਬਹੁਤ ਬਹੁਤ ਧੰਨਵਾਦ। ਕੁਝ ਕਹਿਣਾ ਚਾਹੁੰਦੇ ਹੋ, ਮੰਡੀ ਕਿਵੇਂ ਲੱਗਿਆ ਆ ਕੇ?
Thank ਨਹੀਂ, ਬਹੁਤ ਵਧੀਆ ਜੀ। ਹਾਂਜੀ, ਅਸੀਂ ਤਾਂ ਪਹਿਲੀ ਵਾਰੀ ਆਏ, ਬਹੁਤ ਚੰਗੀ ਲੱਗੀ।
ਅੱਛਾ, thank you.
ਹਾਂਜੀ, ਲਾਂਗੜੀਆਂ ਜੀ, ਹਰਜੀਤ ਸਿੰਘ ਨਾਮ ਆ ਜੀ, ਪਿੰਡ ਲਾਂਗੜੀਆਂ।
ਕਿੱਥੋਂ ਆਏ ਹੋ, ਕੀ ਨਾਮ ਆ ਤੁਹਾਡਾ? ਅੱਛਾ, ਅਹ ਬੱਕਰੀ ਫਾਰਮ ਆ ਤੁਹਾਡਾ ਜਾਂ ਸ਼ੌਕੀਆ ਤੌਰ ਤੇ ਹੀ ਪਾਲਦੇ ਹੋ?
ਇਹ ਸ਼ੌਕੀਆ ਤੌਰ 'ਤੇ ਪਾਲਿਆ।
ਇੱਕੇ ਨਗ ਲੈ ਕੇ ਆਏ ਹੋ ਅੱਜ ਤੁਸੀਂ?
ਅੱਜ ਇੱਕ ਹੀ, ਹਾਂਜੀ।
ਅੱਛਾ, ਕੀ ਮੰਗਿਆ, ਕੀ ਮਿਲ ਅਹ ਮਿਲ ਰਿਹਾ?
ਇਹਦਾ ਪਚਵੰਜਾ ਮੰਗਿਆ ਜੀ, ਪੰਤਾਲੀ ਕੁ ਲੱਗ ਗਿਆ।
ਹੂੰ। ਅੱਛਾ, ਤੇ ਲੱਗਦਾ ਬਣ ਜੂਗਾ ਸੌਦਾ?
ਹਾਂਜੀ, ਲੱਗਦਾ ਹਾਂਜੀ।
ਅੱਛਾ, ਮੰਡੀ ਕਿਵੇਂ ਆ? ਮੰਦੀ ਆ, ਠੰਡੀ ਆ ਜਾਂ ਗਰਮ ਆ? ਕਿਉਂਕਿ ਮੌਸਮ ਦੇ ਵਿੱਚ ਤਾਂ ਗਰਮੀ ਬਹੁਤ ਜ਼ਿਆਦਾ ਆ, ਮੰਡੀ ਦੇ ਵਿੱਚ ਕਿਸ ਤਰ੍ਹਾਂ?
ਮੰਡੀ ਪਿਛਲੇ ਸਾਲ ਨਾਲੋਂ ਮੰਦੀ ਹੈ ਜੀ।
ਅੱਛਾ, ਕੀ ਕਾਰਨ ਸਮਝਦੇ ਹੋ?
ਹਾਂਜੀ, ਚਾਹੇ ਤਾਂ ਗਰਮੀ ਦਾ ਲਾ ਲਓ ਜੀ, ਕਮਾਲ ਵੀ ਬਹੁਤ ਜ਼ਿਆਦਾ ਆਇਆ ਬਾਹਰਲਾ, ਬਾਹਰਲੀਆਂ ਸਟੇਟਾਂ ਤੋਂ ਜ਼ਿਆਦਾ,
ਮਾਲ ਬਾਹਰਲੀਆਂ ਸਟੇਟਾਂ ਤੋਂ ਬਹੁਤ ਆਇਆ ਹੋਇਆ ਹੈ ਨਾ, ਤੇ ਲੋਕਲ ਜਿਹੜਾ ਹੈਗਾ ਪਸ਼ੂ ਨੂੰ ਗਾਹਕ ਵੱਧ ਪੈ ਰਿਹਾ ਜਾਂ ਬਾਹਰਲੇ ਨੂੰ ਜਿਹੜਾ ਹੈਗਾ?
ਕਿਉਂਕਿ ਜਿਹੜੀ ਪੈਸੇ ਦੀ ਦਿੱਕਤ ਕਰਕੇ ਤਾਂ ਬਾਹਰਲੇ ਨੂੰ ਜ਼ਿਆਦਾ ਆ।
ਠੀਕ ਆ,
ਹਾਂ, ਜਿਹੜਾ ਲੋਕਲ ਮਾਲ ਆ ਉਹ ਵਧੀਆ ਜ਼ਿਆਦਾ ਆ, ਹਾਂ, ਮਹਿੰਗਾ ਜ਼ਿਆਦਾ ਆ, ਉਹਦੇ ਕਰਕੇ ਥੋੜ੍ਹਾ ਜਿਹਾ ਪੈਸਾ ਘੱਟ ਲੱਗਦਾ।
ਵਧੀਆ ਜ਼ਿਆਦੇ ਆ, ਮਹਿੰਗਾ ਜ਼ਿਆਦੇ ਆ। ਹੂੰ, ਠੀਕ ਆ, ਠੀਕ ਆ। ਤੇ ਜੇਕਰ ਅੱਜ ਤੁਹਾਨੂੰ ਰੇਟ ਨਹੀਂ ਵਧੀਆ ਲੱਗਦਾ ਤਾਂ ਫਿਰ ਫੇਰ ਕੱਲ ਨੂੰ ਆਉਂਗੇ, ਲੈ ਕੇ ਆਉਂਗੇ?
ਹਾਂ, ਫਿਰ ਦੋ ਦਿਨ ਹੋਰ ਹੈਗੇ ਜੀ।
ਠੀਕ ਆ।
ਹਾਂਜੀ,
ਕੀ ਕਹਿਣਾ ਚਾਹੁੰਦੇ ਹੋ, ਕਿਵੇਂ ਲੱਗਿਆ ਮੰਡੀ ਚ ਆ ਕੇ?
ਮੰਡੀ 'ਚ ਬਹੁਤ ਵਧੀਆ ਜੀ ਮਾਹੌਲ, ਵਧੀਆ ਭਾਈਚਾਰਾ ਜੀ। ਹਾਂਜੀ
ਭਾਈਚਾਰਕ ਸਾਂਝ, Muslim ਵੀਰ ਆਉਂਦੇ ਨੇ ਬੜੇ ਤੁਹਾਡੇ ਨਾਲ ਖੁੱਲ੍ਹ ਦਿਲੀ ਨਾਲ ਮਿਲਦੇ ਨੇ, ਹਨਾ?
ਹਾਂਜੀ ਹਾਂ, ਬਹੁਤ ਵਧੀਆ। ਹਾਂਜੀ ਹਾਂ, ਬਹੁਤ ਵਧੀਆ ਢੰਗ ਨਾਲ ਮਿਲਦੇ ਨੇ ਜੀ, ਬਹੁਤ ਪਿਆਰ ਨਾਲ ਮਿਲਦੇ ਨੇ ਜੀ, ਬਹੁਤ ਕਦਰ ਕਰਦੇ ਨੇ ਇਹ।
ਠੀਕ ਹੈ, ਹਾਂ, ਔਰ ਮਾਲ ਦੀ ਵੀ ਕਦਰ ਕਰਦੇ ਨੇ।
ਹਾਂ, ਮਾਲ ਦੀ ਵੀ ਕਦਰ ਕਰਦੇ।
ਬਹੁਤ ਬਹੁਤ ਧੰਨਵਾਦ ਜੀ। ਹਾਂਜੀ ਬਾਬਾ ਜੀ, ਕਿੱਥੋਂ ਆਏ ਹੋ ਤੁਸੀਂ ਇੱਥੇ ਮਲੇਰਕੋਟਲੇ?
ਅਸੀਂ ਚਮਕੌਰ ਸਾਹਿਬ ਦੇ ਆਏ ਬਾਬਾ ਜੀ।
ਅੱਛਾ, ਕਿੰਨੇ ਪਸ਼ੂ ਲੈ ਕੇ ਆਏ ਹੋ ਤੁਸੀਂ?
ਦੋ ਜਾਨਵਰ ਆ ਜੀ।
ਦੋ ਨੇ।
ਹਾਂਜੀ, ਖੱਸੀ ਛੇਲੇ ਆ ਦੋ।
ਅੱਛਾ, ਕਿਵੇਂ ਲੱਗਿਆ ਮੰਡੀ ਦੇ ਵਿੱਚ? ਪਹਿਲੀ ਵਾਰ ਆਏ ਹੋ ਅੱਜ ਤੁਸੀਂ?
ਦੂਜੀ ਵਾਰੀ ਆਏ ਜੀ।
ਅੱਛਾ, ਅਹ ਪਹਿਲਾਂ ਵੇਚਤਾ ਦੂਜਾ ਜਾਨਵਰ?
ਹਾਂਜੀ, ਇੱਕ ਛੇਲਾ ਵੇਚਿਆ ਜੀ, ਇੱਕ ਵੇਚਿਆ ਜੀ ਇੱਕ।
ਹਾਂਜੀ। ਅੱਛਾ, ਵਧੀਆ ਲੱਗਿਆ ਰੇਟ?
ਹਾਂਜੀ, ਵਧੀਆ ਜੀ, ਵਧੀਆ।
ਅੱਛਾ, ਕਿੰਨੇ ਮੰਗ ਮੰਗ ਕਰਦੇ ਸੀਗੇ ਤੁਸੀਂ ਔਰ ਕਿੰਨੇ ਮਿਲ ਗਏ?
ਹਾਂਜੀ, ਅਸੀਂ ਚਾਲੀ ਹਜ਼ਾਰ ਦੀ ਮੰਗ ਕਰੀ ਸੀਗੀ ਜੀ, ਪੈਂਤੀ ਹਜ਼ਾਰ ਮਿਲ ਗਿਆ।
ਚਲੋ ਫਿਰ ਤਾਂ ਠੀਕ ਰਿਹਾ।
ਹਾਂਜੀ ਹਾਂਜੀ, ਵਧੀਆ।
ਤੇ ਜਿਹੜਾ ਤੁਸੀਂ ਲਈ ਖੜੇ ਹੋ ਇਹਦਾ ਕੀ ਹੈਗਾ?
ਇਹ ਦੋ ਖੱਸੀ ਛੇਲੇ ਜੀ, ਆਪਾਂ ਚਾਲੀ ਹਜ਼ਾਰ ਮੰਗਦੇ ਹਾਂ ਜੋੜੀ ਦਾ ਜੀ, ਵੀਹ ਵੀਹ ਹਜ਼ਾਰ ਰੁਪਏ ਨੂੰ।
ਦੋ। ਅੱਛਾ ਅੱਛਾ, ਇੱਕ ਇਹ ਆ।
ਹਾਂਜੀ ਹਾਂਜੀ, ਕਾਹ ਜੀ, ਕਾਹ ਕਾਲੇ ਰੰਗ ਦਾ
ਠੀਕ ਆ, ਠੀਕ ਆ। ਤੇ ਫਿਰ ਆ ਰਿਹਾ ਗਾਹਕ?
ਆ ਰਿਹਾ ਜੀ, ਆਊਗਾ।
ਠੀਕ।
ਚੱਲਦੇ ਆ ਸੌਦੇ, ਦੇਖਦੇ ਆ ਕੀ ਬਣਦਾ। ਚੰਗੀ ਖੁਰਾਕ ਖਾਣਗੇ ਬੱਚੇ ਤਾਂ ਹੀ ਬਚਣਗੇ ਨਸ਼ਿਆਂ ਤੋਂ।
ਕਿਉਂਕਿ ਇਹ ਹੁੰਦਾ ਕਈ ਵਾਰ ਕਿਹਾ ਜਾਂਦਾ ਜੀ, ਜਿਵੇਂ ਕਹਿੰਦੇ ਨੇ ਸਿੱਖ ਧਰਮ ਦੇ ਵਿੱਚ ਮੀਟ ਖਾਣਾ ਵਰਜਿਤ ਆ।
ਦੇਖੋ ਜੀ, ਸਾਡੀ ਲੜਾਈ ਬਾਬਾ ਜੀ ਜ਼ੁਲਮ ਨਾਲ ਸੀਗੀ, ਨਾ ਕਿ ਧਰਮ ਨਾਲ।
ਠੀਕ ਹੈ।
ਇਤਿਹਾਸ ਪੜ੍ਹੋ ਸਿੱਖ ਧਰਮ ਦਾ, ਸਾਡੀ ਕੋਈ ਲੜਾਈ ਨਹੀਂ ਕਿਸੇ ਨਾਲ ਇਹਨਾਂ ਨਾਲ।
ਹੂੰ,
ਸਾਡੇ ਭਰਾ ਹੈ ਸਾਰੇ, ਸਭ ਦੇ ਦੋ ਅੱਖਾਂ, ਸਭ ਦੇ ਦੋ ਹੱਥ।
ਹਾਂ ਠੀਕ ਹੈ, ਠੀਕ ਹੈ।
ਦੱਸੋ ਜੇ ਕੋਈ ਅਲੱਗ ਹੈਗਾ ਧਰਮ 'ਚ? ਬੰਦੇ ਸਭ ਇੱਕ ਨੇ।
ਸੋ ਇੱਥੇ ਮੈਨੂੰ ਕਿਤੇ ਨਾ ਕਿਤੇ ਇਹ ਵੀ ਲੱਗਦਾ ਕਿ ਭਾਈਚਾਰਕ ਸਾਂਝ ਦਾ ਵੀ ਸੁਨੇਹਾ ਤੁਸੀਂ ਦਿੰਦੇ ਨਜ਼ਰ ਆਉਂਦੇ ਹੋ ਕਿ ਇੱਥੇ ਸਾਡੇ ਵੀਰਾਂ ਦਾ ਤਿਉਹਾਰ ਆ ਜਿਹੜਾ, ਉਹਦੇ ਵਿੱਚ ਅਸੀਂ ਵੀ ਜਿਹੜਾ।
ਹਾਂਜੀ ਹਾਂਜੀ, ਤਾਂ ਹੀ ਖੜੇ ਆ ਬਾਬਾ ਜੀ ਇਹਨਾਂ ਨੂੰ ਆਪਾਂ ਵੇਚਣ ਨੂੰ ਹਿੱਸਾ ਪਾਉਂਦੇ ਆ ਜੀ ਵੱਧ ਚੜ੍ਹ ਕੇ।
ਹਾਂਜੀ,
ਤਾਂ ਹੀ ਤਾਂ ਰੇਟ ਸਸਤਾ ਕਰਕੇ।
ਬਾਕੀ ਬਾਬਾ ਜੀ ਗੱਲ ਆ ਗਈ ਵੀ ਸਿੱਖ ਧਰਮ ਦੀ, ਵੀ ਸਿੱਖ ਧਰਮ ਦੇ ਵਿੱਚ ਵੀ ਆਪਾਂ ਸਿੱਖੀ ਜਾ ਬ੍ਰਾਹਮਣ ਕੇ ਨਹੀਂ, ਤੇ ਠੀਕ ਹੈ ਨਾ ਜੀ।
ਹਾਂਜੀ, ਹਾਂ,
ਇਹ ਬ੍ਰਾਹਮਣ ਧਰਮ ਦੇ ਵਿੱਚ ਮਨਾ ਹੈ ਜੀ, ਛਤਰੀ ਕੇ ਪੁੱਤ ਨੂੰ ਮਨਾ ਨਹੀਂ, ਕਿਉਂਕਿ ਜੰਗਾਂ ਯੁੱਧਾਂ ਲੜਨੀਆਂ ਬਾਬਾ ਜੀ, ਖਰਾ ਖਾ ਹੋਏਗੀ ਤੇ ਲੜੂਗੀ, ਹਨਾ।
ਹੂੰ ਹੂੰ
ਇਹ Muslim ਭਾਈਚਾਰਾ ਹੋ ਗਿਆ ਤੇ ਸਿੱਖ ਭਾਈਚਾਰਾ ਹੋ ਗਿਆ, ਦੋਨੇ ਕੌਮਾਂ ਜਿਹੜੀਆਂ ਨੇ ਇਹ ਤਗੜੀਆਂ ਕੌਮਾਂ ਮਹਾਰਾਜ, ਜੰਗ ਯੁੱਧ ਲੜਨ ਵਾਲੀਆਂ ਨੇ, ਹੈ ਨਾ ਜੀ।
ਹੂੰ ਹੂੰ
ਇਹ ਕਿਹੜਾ ਬ੍ਰਾਹਮਣਾਂ ਦੇ ਪੁੱਤ ਨੇ ਵਿਚਾਰੇ। ਠੀਕ ਹੈ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹੂੰ ਖਾਲਸਾ।
ਮੇਰਾ ਨਾਮ ਮੁਹੰਮਦ ਯਾਮੀਨ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਉਰੇ ਲੋਕਲ ਹੈ ਜੀ, ਮਲੇਰਕੋਟਲੇ ਦੇ।
ਅੱਛਾ, ਤੇ ਸ਼ੌਂਕੀਆ ਬੱਕਰੇ ਪਾਲਦੇ ਹੋ ਕੁਰਬਾਨੀ ਦੇ ਲਈ?
ਪੂਰੇ? ਹਾਂ ਜੀ ਹਾਂ।
ਕਿੰਨੇ ਲੱਗੇ ਲੈ ਕੇ ਆਏ ਹੋ ਅੱਜ ਤੁਸੀਂ ਨਗ?
ਹਲੇ ਤਾਂ ਚਾਰ ਪੀਸ ਲੈ ਕੇ ਆਏ ਜੀ।
ਅੱਛਾ, ਕਿਵੇਂ ਲੱਗਦੀ ਆ ਮੰਡੀ? ਜਿਵੇਂ ਮੌਸਮ ਬੜਾ ਗਰਮ ਆ ਤੇ ਮੰਡੀ ਠੰਡੀ ਆ ਜਾਂ ਗਰਮ ਆ?
ਮੰਡੀ ਅੱਜ ਤਾਂ ਗਰਮ ਹੈ ਜੀ।
ਅੱਛਾ, ਵਧੀਆ ਆ ਰਿਹਾ ਗਾਹਕ?
ਹਾਂ ਜੀ, ਅੱਜ ਗਰਮ ਹੈ ਜੀ। ਹਾਂ, ਅੱਜ ਗਾਹਕ ਆ ਰਿਹਾ ਜੀ, ਅੱਜ ਗਾਹਕ ਚੱਲਿਆ ਵੈਸੇ ਜੀ।
ਅੱਛਾ ਅੱਛਾ, ਕੋਈ ਵੇਚਿਆ ਵੀ ਹੈ ਤੁਸੀਂ ਨੇ ਹੁਣ ਤੱਕ ਨਗ?
ਨਾ, ਅਸੀਂ ਆਈ ਥੋੜੀ ਦੇਰ ਪਹਿਲਾਂ ਜੀ ਹਲੇ।
ਕਿੰਨੇ ਕਿੰਨੇ ਪੈਸੇ ਮੰਗ ਰਹੇ ਹੋ?
ਅਸੀਂ ਇਹਦਾ ਜੋੜੀ ਦਾ ਜੀ ਨੱਬੇ ਹਜ਼ਾਰ ਮੰਗ ਰਹੇ ਹਾਂ, ਆਹ ਦੋਨੇ ਪੀਸ।
ਅੱਛਾ, ਤੇ ਹੋਰ?
ਉਹਦਾ ਪਚਵੰਜਾ ਹਜ਼ਾਰ ਜੀ ਆਹ ਜੋੜੀ ਦਾ। ਇੱਕ ਉਹ ਖੜੀ ਹੈ, ਇੱਕ ਆਹ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਗਾਹਕ ਕੀ ਕਹਿ ਰਿਹਾ?
ਗਾਹਕ ਵਾਲੇ ਜੀ ਘੱਟ ਕਹਿ ਰਿਹਾ ਪੈਸੇ ਜੀ।
ਲੱਗਦਾ ਅੱਜ ਵਿਕ ਜਾਣਗੇ ਜਾਂ ਫਿਰ ਕੱਲ ਨੂੰ ਫੇਰ ਆਉਣਾ ਪਊਗਾ?
ਦੇਖੋ ਜੀ, ਇਹਦਾ ਇਹਦਾ ਨਹੀਂ ਪਤਾ ਜੀ, ਗਾਹਕ ਲੱਗੇ ਦਾ ਕੋਈ ਪਤਾ ਨਹੀਂ। ਕੱਲ ਨੂੰ ਫੇਰ ਆਵਾਂਗੇ ਜੀ, ਜੇ ਨਾ ਵਿਕੇ ਪਰਸੋਂ ਨੂੰ ਵੀ ਆਵਾਂਗੇ।
ਕਿੰਨੇ ਦਿਨ ਚੱਲੂਗੀ ਇਹ ਮੰਡੀ ਅੱਜ?
ਇਹ ਬਸ ਜੀ ਈਦ ਵਾਲੇ ਦਿਨ ਤੱਕ ਹੀ ਚੱਲਦੀ ਹੈ ਜੀ, ਈਦ ਦੇ ਦਿਨ ਵੀ ਚੱਲੂਗੀ।
ਕਿੰਨੀ ਤਰੀਕ? ਅੱਛਾ, ਜਾਣੀ ਤਿੰਨ ਦਿਨ ਕੁਰਬਾਨੀਆਂ ਦੇ।
ਹਾਂਜੀ, ਤਿੰਨ ਦਿਨ ਵਾਲੇ ਰਹਿ ਗਈ ਜੀ, ਬਸ ਚੱਲੂਗੀ ਤਿੰਨ ਦਿਨ ਜੀ।